ਆ ਹੈਗੀ ਆ ਪੁਲ ਜਿੱਥੋਂ ਪਾਣੀ ਲੰਘਦਾ, ਠੀਕ ਆ। ਇੱਥੇ ਆਰਮੀ ਵਾਲਿਆਂ ਦੀ ਡਿਊਟੀ ਹੈਗੀ ਆ ਸਾਰਿਆਂ ਦੀ। ਇੱਧਰ ਸਾਰੀ ਖੇਤੀ। ਗੁੱਡ ਮਾਰਨਿੰਗ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਈ ਵੀਡੀਓ 'ਚ। ਇਹ Short vlog ਦੇ ਵਿੱਚ ਆਪਾਂ ਖੜੇ ਆ Punjab Pakistan ਦਾ ਜਿਹੜਾ ਬਾਰਡਰ ਪੈ ਗਿਆ, ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਪੈ ਜਾਂਦੀ ਹੈ ਨਾ, ਉਹ ਖੜੇ ਆ, ਬਿਲਕੁਲ ਐਗਜ਼ੈਕਟ border line ਹੈਗੀ ਆ। ਤੇ ਇਹ ਹੈਗੀ ਆ ਆਪਣੀ ਦਰਗਾਹ। ਇਹ ਬਣਾਈ ਸੀ ਆਰਮੀ ਵਾਲਿਆਂ ਨੇ। ਇੱਕ ਆਰਮੀ ਮੈਨ ਹੈਗੇ ਸੀ, ਉਹਨਾਂ ਦੇ ਸੁਪਨੇ 'ਚ ਆਏ ਸੀ ਬਾਬਾ ਪੀਰ, ਤੇ ਫਿਰ ਉਸ ਤੋਂ ਬਾਅਦ ਇਹ ਦਰਗਾਹ ਬਣਾਈ ਗਈ ਸੀ ਇੱਥੇ ਐਗਜ਼ੈਕਟ border line ਦੇ ਉੱਤੇ। ਇਸ ਤਰ੍ਹਾਂ ਹੋਰ ਵੀ ਕਈ ਦਰਗਾਹਾਂ ਹੈਗੀਆਂ ਨੇ ਜਿਹੜੀਆਂ ਮੇਲੇ ਲੱਗਦੇ ਨੇ ਇੱਥੇ। ਆਹ ਸਤਲੁਜ ਰਿਵਰ ਹੈਗੀ ਜਿੱਥੇ ਪਾਣੀ ਆਉਂਦਾ, ਸਤਲੁਜ ਦਾ ਦਰਿਆ। ਉਹ ਕੱਚਾ ਆਖਰੀ ਘਰ ਹੈਗਾ ਜਿਹੜਾ ਪਿੰਡ ਦਾ, ਪਿੰਡ ਪੀਰੇਕੇ ਪੈ ਜਾਂਦਾ। ਤੇ ਆਹ ਜਿਹੜੀ ਹੈਗੀ ਆ ਨਾ ਲਾਈਨ, ਇਹਦੇ 'ਚ ਜਿਹੜੀਆਂ ਤਾਰਾਂ ਛੱਡੀਆਂ ਹੋਈਆਂ ਨੇ, ਇਹਨਾਂ 'ਚ ਰਾਤ ਨੂੰ ਛੱਡੀ ਜਾਂਦੀ ਆ ਬਿਜਲੀ। ਪਰਲੇ ਪਾਸੇ ਖੇਤੀ ਹੁੰਦੀ ਆ, ਖੇਤੀ ਕਰਨ ਜਾਂਦੇ ਆ। ਖੇਤੀ ਕਰਨ ਜਾਣ ਲਈ ਉੱਥੋਂ ਇੱਕ ਦੋ ਤਿੰਨ ਗੇਟ ਬਣਾਏ ਹੋਏ ਨੇ ਪਿੰਡਾਂ ਦੇ ਵਿੱਚ। ਤੇ ਉਸ ਤੋਂ ਬਾਅਦ ਇੱਥੇ ਜ਼ੀਰੋ ਲਾਈਨ ਆਉਂਦੀ ਆ, ਜ਼ੀਰੋ ਲਾਈਨ ਤੱਕ ਆਪਾਂ ਖੇਤੀ ਕਰਨ ਜਾ ਸਕਦੇ ਹਾਂ। ਪਰਲੇ ਪਾਸੇ ਜਿਹੜੀ ਉਹ ਖੇਤੀ ਹੋਈ ਹੋਈ ਆ, ਉਹ ਸਾਰੀ ਦੀ ਸਾਰੀ ਆਪਣੇ ਇੱਧਰੋਂ ਗਏ ਸੀ ਜਿਨ੍ਹਾਂ ਨੇ ਜ਼ਮੀਨਾਂ ਲਾਈਆਂ ਹੋਈਆਂ ਨੇ। ਇੱਥੇ ਪੀਰ ਦੀ ਦਰਗਾਹ ਤੇ ਮੇਲਾ ਲੱਗਦਾ ਤੇ ਆਪਾਂ ਆਏ ਆ ਪੀਰੇ ਕੇ ਪਿੰਡ ਤੋਂ। ਆਹ ਰਹਿ ਗਈ ਜਮਾ border line, ਠੀਕ ਹੈ। ਆਹ ਦਰਗਾਹ ਹੈਗੀ ਆ ਜਿਹੜੀ ਆਰਮੀ ਵਾਲੇ ਨੇ ਬਣਾਈ ਸੀ। ਇੱਧਰ ਲਾਈਨ ਦੇ ਪਰਲੇ ਪਾਸੇ ਆਰਮੀ ਵਾਲੇ ਬੈਠੇ ਨੇ, ਉਹ ਦੋ ਛਲਾਰੂ ਖੜੇ। ਬਾਅਦ ਚ ਗੱਲ ਕਰਦੇ ਆ ਥੋੜੀ ਜਿਹੀ। ਇੱਥੇ ਆਪਾਂ ਹੁਣ ਜਾਣਾ ਵਾਪਿਸ। ਇਹ ਵਲੌਗ ਵਿੱਚ ਇੰਨਾ ਕੁ ਹੀ, ਠੀਕ ਆ। ਆਪਾਂ ਮਿਲਦੇ ਆ ਫਿਰ ਅਗਲੇ ਵਲੌਗ ਵਿੱਚ। ਇਹ ਵਲੌਗ ਨੂੰ ਇੱਥੇ ਖਤਮ ਕਰ ਦਿੰਨੇ ਆ ਤੇ ਸ਼ੇਅਰ ਕਰ ਦਿਓ ਵਲੌਗ ਨੂੰ। Bye bye.